ਪਹਿਲੀ ਵਾਰੀ ਪੰਡਤ ਜਵਾਹਰ ਲਾਲ ਨਹਿਰੂ ਪ੍ਰਧਾਨ ਮੰਤਰੀ ਬਣ ਜਾਣ, ਫਿਰ ਪੰਜ ਸਾਲ ਬਾਅਦ ਮਿਸਟਰ ਜਿਨਾਹ ਬਣ ਜਾਣ ਤੇ ਦੇਸ਼ ਦੇ ਟੁਕੜੇ ਨਾ ਕਰੋ।
ਜੀ ਹਾਂ।
ਇਸ ਸੋਲੂਸ਼ਨ ਦੇ ਉੱਤੇ ਮਿਸਟਰ ਜਿਨਾਹ ਮੰਨ ਗਏ ਸੀ?
ਕਿ ਜਿਹੜਾ ਜਿਨਾਹ ਨੂੰ ਮਹਾਤਮਾ ਗਾਂਧੀ ਨੇ ਬਿਲਕੁਲ ਲੌਜੀਕਲੀ ਮਨਾ ਲਿਆ ਸੀ। ਜਿੱਥੇ ਤੱਕ ਇਸ ਚੀਜ਼ ਦੀ ਪੁਸ਼ਟੀ ਹੁੰਦੀ ਹੈ, ਉਹ ਇਹ ਸੀ ਕਿ ਜਿਨਾਹ ਸਾਹਿਬ ਮੰਨ ਗਿਆ ਸੀ, ਲੇਕਿਨ ਮਿਸਟਰ ਜਵਾਹਰ ਲਾਲ ਨਹਿਰੂ ਨਹੀਂ ਮੰਨਿਆ ਇਸ ਨੂੰ।
ਜਵਾਹਰ ਲਾਲ ਨਹਿਰੂ ਉਦੋਂ ਮੰਨ ਜਾਂਦੇ ਕਿ ਓਕੇ, ਇੱਕ ਟਰਮ ਮੈਂ ਪ੍ਰਾਈਮ ਮਿਨਿਸਟਰ ਬਣ ਜਾਣਾ, ਦੂਸਰੀ ਟਰਮ ਤੁਸੀਂ ਬਣ ਜਾਓ, ਜਾਂ ਤੁਸੀਂ ਪਹਿਲਾਂ ਬਣ ਜਾਓ, ਮੈਂ ਬਾਅਦ ਚ ਪ੍ਰਾਈਮ ਮਿਨਿਸਟਰ ਬਣ ਜਾਵਾਂਗਾ, ਤਾਂ ਇਹ ਖੂਨ ਖਰਾਬਾ ਤੇ ਹਿੰਦੁਸਤਾਨ ਦੀ ਵੰਡ, ਪਾਕਿਸਤਾਨ ਦਾ ਬਣਨਾ ਰੁਕ ਸਕਦਾ ਸੀ।
ਉਹ ਤਾਂ ਬਿਲਕੁਲ ਠੀਕ ਹੈ ਜੀ। ਓਬਵੀਅਸਲੀ ਤਾਂ ਫਿਰ ਤਾਂ ਸਵਾਲ ਅਹ, ਖੂਨ ਖਰਾਬਾ ਹੋਣਾ ਹੀ ਨਾ ਸੀ, ਕਿਉਂਕਿ ਉਹਨਾਂ ਨੇ ਕਿਹਾ ਸੀਗਾ, ਅੰਗਰੇਜ਼ਾਂ ਨੂੰ ਕਿਹਾ ਸੀਗਾ ਵੀ ਇਹ ਜਿਹੜਾ ਫੈਸਲਾ ਹੈ, ਜੋ ਕੁਝ ਅਸੀਂ ਯੂਨਾਈਟਿਡ ਕਰਾਂਗੇ, ਉਸ ਫੈਸਲੇ ਨੂੰ ਤੁਹਾਨੂੰ ਮੰਨਣਾ ਪਏਗਾ। ਜਦ ਅਸੀਂ ਆਪਸ ਵਿੱਚ ਹੀ ਫੈਸਲਾ ਕਰ ਲਿਆ।